ਮੀਡੀਆ ਦੇ ਉੱਤੇ ਜੀ ਤੁਸੀਂ ਇੱਕ ਵਾਇਰਲ ਵੀਡੀਓ ਦੇਖ ਰਹੇ ਹੋਵੋਗੇ, ਤੁਹਾਡੇ ਅੱਗੇ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਆ ਰਹੀਆਂ ਹੋਣਗੀਆਂ, ਜਿਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਇੱਕ ਸੱਸ ਵੱਲੋਂ ਆਪਣੀ ਨੂੰਹ ਦੇ ਬੈੱਡਰੂਮ ਦੇ ਵਿੱਚ ਇੱਕ ਕੈਮਰਾ ਲਾਇਆ ਹੋਇਆ ਸੀ, CCTV camera, ਤੇ ਉਹ ਕੈਮਰੇ ਨੂੰ ਆਪਣੀਆਂ ਜਿਹੜੀਆਂ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਵੱਲੋਂ ਆ ਕੇ ਪੱਟਿਆ ਗਿਆ ਤੇ ਸੱਸ ਨਾਲ ਵੀ ਕੁਝ, ਠੀਕ ਹੈ, ਗੱਲਾਂ ਬਾਤਾਂ ਹੋਈਆਂ ਕਾਫੀ। ਤੁਹਾਡੇ ਜ਼ਿਹਨ ਦੇ ਵਿੱਚ ਵੀ ਹੋਊਗਾ ਕਿ ਇਹ ਮਸਲਾ ਕਿੱਥੋਂ ਦਾ ਹੈ, ਇਹਦੇ ਵਿੱਚ ਸੱਸ ਗਲਤ ਹੈ ਜਾਂ ਫਿਰ ਨੂੰਹ ਗਲਤ ਹੈ ਜਾਂ ਜਿਹੜੀ ਕੁੜੀ ਉਹਦੇ ਪੇਕਾ ਪਰਿਵਾਰ ਸਹੀ ਹੈ ਜਾਂ ਗਲਤ ਹੈ, ਜਾਂ ਇਹ ਮਸਲਾ ਕਿਉਂ ਹੋਇਆ, CCTV camera ਕਿਉਂ ਲਾਉਣਾ ਪਿਆ। ਉਹ ਤੁਹਾਨੂੰ ਪ੍ਰੋਪਰ ਪੂਰੀ ਗੱਲਬਾਤ ਕੁੜੀ ਨਾਲ, ਉਸ ਨਾਲ ਜਿਹੜੀ ਨੂੰਹ ਹੈ ਘਰ ਦੀ ਉਸ ਨਾਲ ਤੇ ਉਸ ਕੁੜੀ ਦੇ ਭਰਾ ਨਾਲ ਸਾਰੀ ਗੱਲਬਾਤ ਕਰਾਵਾਂਗੇ। ਇਹ ਵਿਆਹ ਤੋਂ ਲੈ ਕੇ ਕੈਮਰਾ ਲੱਗਣ ਤੱਕ ਦਾ ਮਸਲਾ ਕੀ ਉਹ ਦਿਖਾਵਾਂਗੇ। ਤੇ ਤੁਸੀਂ ਆਹ ਦੇਖ ਲਓ, ਆਹ ਘਰ ਦੀ ਤੁਸੀਂ ਵੀਡੀਓ ਦੇਖੀ ਹੋਊਗੀ, ਆਪਣੀਆਂ ਜਿਹੜੀ ਜਥੇਬੰਦੀਆਂ ਆਈਆਂ ਨੇ ਉਹਨਾਂ ਨੇ ਘਰ ਨੂੰ ਵੰਡ ਵੀ ਦਿੱਤਾ ਦੋ ਹਿੱਸਿਆਂ 'ਚ, ਕੁੜੀ ਨੂੰ ਤੇ ਪ੍ਰਾਹੁਣੇ ਨੂੰ ਇੱਕ ਅਲੱਗ ਇਹਨਾਂ ਨੇ ਵੰਡ ਕੇ, ਚਲੋ ਸਹਿਮਤੀ ਨਾਲ ਹੋਇਆ ਜਾਂ ਕਿਵੇਂ, ਉਹ ਸਾਰੀ ਗੱਲਬਾਤ ਪੁੱਛਦੇ ਆ। ਅਲੱਗ ਇਹਨਾਂ ਨੂੰ ਇੱਧਰ ਘਰ ਦੇਤਾ ਤੇ ਇੱਧਰਲੇ ਪਾਸੇ ਇੱਕ ਉਹ ਟਾਇਲਟ ਬਣਾ ਕੇ ਗਏ ਨੇ, ਇੱਕ ਨਾਰਮਲ ਬਾਥਰੂਮ ਬਣਾ ਕੇ ਗਏ ਨੇ ਤੇ ਇੱਧਰ ਦਰਵਾਜ਼ਾ ਵੀ ਕੱਢਤਾ, ਘਰ ਦਾ ਅਲੱਗ ਕਰਤਾ। ਤੇ ਆਜੋ ਹੁਣ ਤੁਹਾਨੂੰ ਉਹ ਰੂਮ ਦਿਖਾਵਾਂਗੇ ਜਿਹਦੇ ਵਿੱਚ ਕੈਮਰਾ ਲੱਗਿਆ ਹੋਇਆ ਸੀ। ਆਹ ਹੈਗਾ ਜੀ ਉਹ ਕਮਰਾ ਜਿਹਦੇ ਅੰਦਰ CCTV ਜਿਹੜਾ ਕੈਮਰਾ ਉਹ ਲਗਾਇਆ ਗਿਆ ਸੀ, ਉਹ ਕੈਮਰਾ ਹੁਣ ਵੀ ਲੱਗਿਆ ਹੋਇਆ। ਆਜੋ ਤੁਹਾਨੂੰ ਕਮਰੇ ਦਾ ਮਾਹੌਲ ਦਿਖਾ ਦਿੰਦੇ ਆ ਸਾਰਾ। ਆਹ ਗੇਟ ਹੈ ਜਿਹੜਾ ਇਹ ਕੱਢਿਆ ਗਿਆ, ਠੀਕ ਹੈ, ਬਾਅਦ ਚੋਂ, ਕਿਉਂਕਿ ਇਹ ਜਿਹੜਾ ਘਰ ਹੈ ਜਦੋਂ ਇਹਨੂੰ ਵੰਡਤਾ, ਇਹਦਾ ਗੇਟ ਪਹਿਲਾਂ ਦੂਸਰੇ ਪਾਸੇ ਸੀ, ਹੁਣ ਜਦੋਂ ਕੰਧ ਕੱਢ ਕੇ ਇਹਦਾ ਗੇਟ ਇੱਧਰਲੇ ਪਾਸੇ ਕਰਤਾ। ਆਜੋ ਆਹ CCTV camera ਤੁਹਾਨੂੰ ਦਿਖਾਉਂਦੇ ਆ, ਉਹ ਉੱਧਰ ਸਾਹਮਣੇ ਲੱਗਿਆ ਹੋਇਆ। ਸ਼ਰਮਾ ਜੀ, ਜ਼ੂਮ ਕਰਕੇ ਦਿਖਾ ਦਿਓ ਮਾੜਾ ਜਿਹਾ। ਉਹ ਸਾਹਮਣੇ ਲੱਗਿਆ ਹੋਇਆ। ਕੈਮਰੇ ਬਾਰੇ ਵੀ ਆਪਾਂ ਪੁੱਛਦੇ ਹਾਂ ਵੀ ਇਹਦਾ ਮੂੰਹ ਪਰਾਂ ਕਦੋਂ ਕੀਤਾ ਗਿਆ ਤੇ ਇਹਦੀਆਂ ਤਾਰਾਂ ਵੀ ਤੁਸੀਂ ਦੇਖ ਲਓ ਵੀ ਉਹ ਕੱਟੀਆਂ ਗਈਆਂ ਨੇ। ਤੇ ਆਹ ਆ ਗਿਆ ਜੀ ਉਹ ਬੈੱਡਰੂਮ, ਠੀਕ ਹੈ। ਇਹ ਬੈੱਡਰੂਮ ਨੂੰ ਕਵਰ ਕਰਨ ਵਾਸਤੇ ਤੇ ਪੂਰਾ ਕੈਮਰਾ ਲਾਇਆ ਹੋਇਆ ਸੀ। ਆਪਾਂ ਇਸ ਘਰ ਦੀ ਨੂੰਹ ਨਾਲ ਵੀ ਗੱਲ ਕਰਾਂਗੇ ਤੇ ਕੁੜੀ ਦੇ ਜਿਹੜਾ ਭਰਾ ਹੈ ਉਹਨਾਂ ਨਾਲ ਵੀ, ਪੂਰੀ ਫੈਮਿਲੀ ਨਾਲ ਗੱਲ ਕਰਾਂਗੇ ਕਿ ਇਹਦੇ ਵਿੱਚ ਸਹੀ ਕੌਣ ਹੈ, ਗਲਤ ਕੌਣ ਹੈ, ਧੱਕਾ ਕਦੋਂ ਕੁ ਤੋਂ ਹੁੰਦਾ ਆ ਰਿਹਾ ਹੈ ਜਾਂ ਪ੍ਰਸ਼ਾਸਨ ਨੇ ਕਿੰਨੀ ਕੁ ਸੁਣਵਾਈ ਕੀਤੀ ਹੈ, ਕੀ ਇਹ ਤੇ ਕਾਰਵਾਈ ਕੀਤੀ ਹੈ। ਹਾਂਜੀ, ਆਪਾਂ ਬੈਠੇ ਹਾਂ ਜੀ ਅੱਜ ਨਾਗਲੇ ਪਿੰਡ ਦੇ ਵਿੱਚ। ਨਾਗਲਾ ਪਿੰਡ ਜੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਤੇ ਲਹਿਰੇ ਗਾਗੇ ਦੇ ਵੀ ਬਿਲਕੁਲ ਨਜ਼ਦੀਕ ਹੈ। ਤੁਹਾਨੂੰ ਸਾਰਾ ਘਰ ਦਾ ਮਾਹੌਲ ਦਿਖਾਤਾ, ਕੈਮਰਾ ਦਿਖਾਤਾ। ਹੁਣ ਆਪਾਂ ਬੈਠੇ ਹਾਂ ਜੀ, ਉਹ ਸਾਹਮਣੇ ਭੈਣ ਬੈਠੀ ਹੈ ਜਿਹੜੀ ਨਾਗਲੇ ਦੀ ਪਿੰਡ ਦੀ ਨੂੰਹ, ਜਿਹਦੇ ਬੈੱਡਰੂਮ ਦੇ ਵਿੱਚ ਸੱਸ ਦੁਆਰਾ ਕੈਮਰਾ ਲਾਇਆ ਹੋਇਆ ਸੀ, ਗੁਪਤ ਕੈਮਰਾ ਕਹਿ ਸਕਦੇ ਹਾਂ, CCTV camera ਲਾਇਆ ਹੋਇਆ ਸੀ। ਮਕਸਦ ਕੀ ਸੀ ਉਹ ਕੈਮਰਾ ਲਾਉਣ ਦਾ, ਉਹ ਵੀ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਤੇ ਕੁੜੀ ਦੇ ਭਰਾ ਬੈਠੇ ਨੇ, ਇਹਨਾਂ ਨਾਲ ਵੀ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਇਹ ਵਿਆਹ ਹੋਣ ਤੋਂ ਲੈ ਕੇ ਹੁਣ ਤੱਕ ਇਹ ਜਿਹੜਾ ਤਸ਼ੱਦਦ ਹੋਇਆ ਕੁੜੀ ਦੇ ਉੱਤੇ, ਇਹਦੇ ਪਿੱਛੇ ਕਾਰਨ ਕੀ ਹੈ, ਇਹਨਾਂ ਦੀ ਢਿੱਲ ਹੈ ਜਾਂ ਕੁੜੀ ਦੇ ਵਿੱਚ ਕੋਈ ਗਲਤੀ ਹੈ ਜਾਂ ਫਿਰ ਸੱਸ ਹੈ ਜਿਹੜੀ ਉਹਦੇ ਵਿੱਚ ਕੋਈ ਗਲਤੀ ਨੇ, ਉਹ ਸਾਰੀ ਗੱਲਬਾਤ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ, ਕਿਵੇਂ ਹੋ ਜੀ, ਠੀਕ ਠਾਕ ਹੋ?
ਹਾਂਜੀ ਵੀਰ ਜੀ, ਠੀਕ ਠਾਕ ਜੀ।